ਗ੍ਰੰਥ ਸਹਿਬਾ ਦਾ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗ੍ਰੰਥੀ ਸਿੰਘ ਦਾ ਗਰਦ ਹੈ ਮਹਾਰਾਜ ਤੇ ਸਾਧੀ ਜੋ ਅਰਸ ਜੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਗੁਰੂ ਗ੍ਰੰਥ ਸਹਿਬ ਮਹਾਰਾਜ ਇਹ ਜੋ ਅਸਥਾਨ ਗੁਰਦਵਾਰਾ ਸਹਿਬ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੂਰਤੋ ਸ਼ਹਿਰ ਦੇ ਵਿੱਚ ਹੈ ਜਿੱਥੇ ਮਹਾਰਾਜ ਗ੍ਰੰਥੀ ਸਿੰਘ ਜੀ ਬਤੌਰ ਗੁਰੂ ਦੀ ਦੋਸਤ ਤੋਂ ਨਬਾਤ ਜਿੱਥੇ ਆਮ ਦੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸਮੈਂਟ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਚਾ ਦੇ ਸਿਰ ਦੇ ਉੱਪਰ ਘੁੰਮ ਰਹੀਆਂ ਹਨ ਉੱਪਰ ਛੱਤ ਦੇ ਉੱਪਰ ਸਤਿ ਸੰਤਾਂ ਘੁੰਮ ਰਹੀਆਂ ਹਨ ਸਤਿਗੁਰੂ ਆਰਦੀ ਦੇ ਚਰਨਾਂ ਵਿੱਚ ਸਿੰਘ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਕੀਤੀਏ ਕਿ ਗੁਰੂ ਗ੍ਰੰਥ ਸਾਹਿਬ ਜੀ ਧੋੜ ਜਨਲੀਏ ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾੰਦ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਪਾਲ ਨੇ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇੱਕ ਸਤਿਗੁਰੂ ਸਾਹਿਬ ਉਹ ਬੀੜੀਆਂ ਸੰਗਟਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਾਹਿਬ ਆਪ ਕੀ ਦੇ ਸੇਕ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸੈਡ ਅਕਾਲ ਤੱਕ ਤੁਹਾਨੂੰ ਪੱਤੀ ਪਾਵਾਂਗਾ ਤੇ ਅੱਜੋਂ ਜਵਾਬ ਆਇਆ ਸੀ ਸਤਰਾਮ ਸਿੰਘ ਵਰਦੋਂ ਮੈਂ ਕਈ ਅਕਾਲ ਤੱਕ ਤੇ ਦੇਖੇ ਹਨ ਜੇ ਮਹਾਰਾਜ ਤੇਰੇ ਅਕਾਲ ਤੱਕ ਤੂੰ ਅਜੇ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਰਾਮ ਸਿੰਘ ਪ੍ਰਧਾਨ ਸੋਣੀ ਨੇ ਅਕਾਲ ਤੱਕ ਤੁਹਾਨੂੰ ਚਾਰਜ ਕੀਤਾ ਹੈ ਤੇਰੇ ਗੁਰੂ ਘਰ ਦੇ ਵੀਰ ਸੇਵਾ ਨਾਲ ਕਿਤੋਂ ਗਾਣ ਗੜੀਆਂ ਹਨ ਤੇਰੇ ਸੇਵ ਨੂੰ ਸੋਗਰੀ ਤੋਂ ਨਾ ਦੀ ਤਾਕਤ ਦਿੱਤੀ ਹੈ ਪਾਤਸ਼ਾਹ ਤੇ ਉਹਨਾਂ ਦੀ ਧਰਮ ਪਤਨੀ ਵਰਦੋਂ ਤੇਰੇ ਸੇਵਕ ਦਾਸ ਪਰਗਾਂਡ ਦੀ ਧੰਕੀ ਦਿੱਤੀ ਗਈ ਹੈ ਕਿ ਅਸੀਂ ਗਰੰਥੀ ਸਿੰਘ ਵੀ ਪੱਗ ਲਾਣੀਏ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਇਹ ਮੇਰੀ ਪੱਗ ਨਹੀਂ ਹੈ ਇਹ ਬਾਬਾ ਬੁੱਢਾ ਸਾਹਿਬ ਜੀ ਪੱਗ ਹੈ ਕਿ ਕੌਮ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਗੁੱਟ ਫੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਂਗ ਉਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਨ ਨਹੀਂ ਕੀਤੇ ਸਤਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਦੇ ਤੋਂ ਸਮਾਨ ਲੈ ਕੇ ਨਾ ਜਾਓ ਕੁੜਤਾ ਦਾ ਸਮਾਨ ਆਪਣੀ ਨਕਾਹਾਂ ਦੇ ਨਾਲ ਵਿੱਚੋ ਇਹ ਬੋਲ ਸ਼ਹਿਗੁਰੂ ਜਨਮ ਸਿੰਘ ਸਹਿਮਾਰਾ ਜਿਹੜੇ ਵੀਰ ਦਾ ਫਰਜ਼ ਕਰ ਰਹੇ ਹਾਂ ਤਾਂ ਲੋਕਾਂ ਕੀ ਲਈ ਰਾਈ ਨੇ ਅਰਦਾਸ ਕਰਦਾ ਹਾਂ ਕਿ ਇਹ ਅਰਜ ਦੀ ਵੀਡੀਓ ਅੱਜ ਦੀ ਲਈ ਨਾ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਨਿਕੀ ਹਿੱਸੇ ਤੱਕ ਪਹੁੰਚਦੀ ਹੋਵੇ ਤੇ ਮੈਨੂੰ ਇਨਸਾਫ਼ ਮਿਲ ਜਾਵੇ ਸਤਿਗੁਰੂ ਜਨਮ ਸਿੰਘ ਸਹਿਮਾਰਾ